ਇਨਚਾਰਜ ਪੰਜਾਬ ਸਾਫ ਦਾ ਮੱਖ ਮੰਤਰੀ ਉੱਤਰਾਖੰਡ શ્રી ਹਰੀਸ਼ 라ਬੜ ਦੀ ਸਾਡੇ ਵਿੱਚ ਪਹੁੰਚ ਚੁਕੇ ਨੇ ਸਾਡੇ ਵਿੱਚ ਬਹੁਤ ਹੀ ਸਤਕਾਰਯੋਗ ਸਾਡੇ ਮੁੱਖ ਮੰਤਰੀ ਕੈਪਟਨ ਅਮਿੰਦਰ ਸਿੰਘ ਦੀ ਪਹੁੰਚ ਚੁਕੇ ਨੇ ਸਾਡੇ ਵਿੱਚ ਸਾਫ ਦਾ ਮੱਖ ਮੰਤਰੀ ਸਾਫ ਦਾ ਪ੍ਰਧਾਨ ਬੀਬੀ ਰਜਿੰਦਰ ਕੌਰ ਦੀ ਪੱਟਲ ਪਹੁੰਚ ਚੁਕੇ ਨੇ ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਸਾਫਤਾ ਕੇਂਦਰੀ ਵਜੀਰ ਪ੍ਰਧਾਨ ਤੌਰ ਤੇ ਮੈਂਬਰ ਪਾਰਲੀਮੈਂਟ ਪਰਮੇਸ਼ਰ ਤੌਰ ਦੀ ਪਹੁੰਚ ਚੁੱਕੇ ਨੇ ਸਾਡੇ ਵਿੱਚ ਸਰਦਾਰ ਨਾਨ ਸਿੰਘ ਜੀ ਐਸ ਹੰਸਪਾਦੀ ਸਾਫਤਾ ਪ੍ਰਧਾਨ ਕਾਂਗਰਸ ਕਮੇਟੀ ਵੀ ਪਹੁੰਚ ਚੁੱਕੇ ਨੇ ਸਾਡੇ ਵਿੱਚ ਸੈਕਟਰੀ ਆਲ ਇੰਡੀਆ ਕਾਂਗਰਸ ਕਮੇਟੀ ਦੇ ਵਿਜੇਂਦਰ ਸਿੰਘਲਾ ਜੀ ਦਾ ਸਤਿ ਸ੍ਰੀ ਅਕਾਲ ਸਾਰੇ ਸਾਰੇ ਹੀ ਬਲਾਕ ਦੇ ਪ੍ਰਧਾਨ ਸਹਿਬਾਨ ਵੱਖ-ਵੱਖ ਪੰਚਾਇਤੀ ਰਾਜ ਤੇ ਲੋਕਲ ਬਾਡੀ ਤੋਂ ਚੁਣੇ ਹੋਏ ਸਾਰੇ ਹੀ ਨਮਾਇंदे ਸਾਰੇ ਹੀ ਕੋਆਪਰੇਟਿਵ ਅਧਾਰੇ ਦੇ ਚੁਣੇ ਹੋਏ ਨਮਾਇंदे ਕਾਂਗਰਸ ਪਾਰਟੀ ਦੀ 리ਡਤੀ ਹੱਤੀ ਹਜ਼ਾਰਾਂ ਦੀ ਤਾਕਤ ਦੇ ਵਿੱਚ ਸਾਡੇ ਕਾਂਗਰਸ ਤੇ ਵੜਕਰ ਇੱਥੇ ਪਹੁੰਚੇ ਨੇ ਔਰ ਮੇਰੀ ਮੇਰੀ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਕਿ बहुत ही जल्दी क्योंकि इकट्ठे ही आ रहे थे और रास्ते देखा दो ज्वाइंट सेक्रेटरी जो, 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 जो हरीश रावत जी के साथ है ज्वाइंट सेक्रेटरी हरीश रावत जी के साथ है हरिपाल रावत जी और संजय जी उनको रिक्वेस्ट है कि वो हरीश रावत जी के पास आ जाए वो उनको बुला रहे हैं हरीश रावत जी के पास आ जाए रावत साहब हरिपाल रावत जी और